ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ। ਜੋਸ਼ੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ।
ਜੋਸ਼ੀ ਸਾਹਿਬ, ਆਪਾਂ ਸਿਲਸਿਲਾ ਸ਼ੁਰੂ ਕਰਦੇ ਹਾਂ ਐਸਜੀਪੀਸੀ ਚੋਣਾਂ ਤੋਂ। ਐਸਜੀਪੀਸੀ ਚੋਣਾਂ ਉਮੀਦ ਹੈ ਵੀ ਇਸ ਸਾਲ ਹੋ ਜਾਣਗੀਆਂ ਤੇ ਉਹਦੇ ਵਾਸਤੇ ਵੋਟਰ ਲਿਸਟ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਹੈ। ਅਕਾਲੀ ਦਲ ਦਾ ਵਫਦ ਜਿਹੜਾ ਉਹ ਗੁਰਦੁਆਰਾ ਇਲੈਕਸ਼ਨਸ ਦੇ ਜਿਹੜੇ ਨੋਮੀਨੇਟਡ ਚੋਣ ਕਮਿਸ਼ਨਰ ਨੇ ਐਸ ਐਸ ਸਰਾਉ, ਉਹਨਾਂ ਨੂੰ ਮਿਲਦੇ ਆ ਤੇ ਦੱਸਦੇ ਆ ਵੀ ਇਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਧਾਂਦਲੀ ਹੋ ਰਹੀ ਹੈ। ਇਹੋ ਜਿਹੇ ਲੋਕਾਂ ਨੂੰ ਵੋਟਰ ਲਿਸਟ ਦੇ ਵਿੱਚ ਸ਼ਾਮਲ ਕੀਤਾ ਗਿਆ ਜਿਨ੍ਹਾਂ ਦੇ ਨਾਮ ਦੇ ਨਾਲ ਨਾ ਤਾਂ ਸਿੰਘ ਲੱਗਦਾ ਤੇ ਨਾ ਹੀ kaur ਲੱਗਦਾ। ਤੇ ਹੁਣ ਇਸ ਜਿਹੜੀ ਇਤਰਾਜ਼ ਦਰਜ ਕਰਾਉਣ ਵਾਸਤੇ ਜਿਹੜੀ ਤਰੀਕ ਹੈ ਉਹ ਪਹਿਲਾਂ ਅੱਜ ਚੌਵੀ ਜਨਵਰੀ ਅਖੀਰਲੀ ਤਰੀਕ ਸੀਗੀ, ਹੁਣ ਇਹ ਤਰੀਕ ਵਧਾ ਕੇ ਦਸ ਮਾਰਚ ਕਰ ਦਿੱਤੀ ਗਈ ਹੈ। ਪਰ ਸਵਾਲ ਇਹ ਹੈ ਬਈ ਇਹ ਜਿਹੜੀ ਤਰੀਕ ਵਧਾ ਦਿੱਤੀ ਗਈ ਹੈ ਤੇ ਇਹਦੀ ਹੁਣ ਵੈਰੀਫਿਕੇਸ਼ਨ ਜਿਹੜੀ ਹੈ ਉਹ ਕਿੱਦਾਂ ਅਕਾਲੀ ਦਲ ਦਾ ਵਫਦ ਕਰੂਗਾ ਜਾਂ ਫਿਰ ਸਰਕਾਰ ਵੱਲੋਂ ਕੋਈ ਟੀਮ ਗਠਿਤ ਕੀਤੀ ਜਾਊਗੀ ਵੀ ਜਿਹੜੇ ਬੰਦੇ ਵੋਟਰ ਲਿਸਟ ਦੇ ਵਿੱਚ ਤੁਸੀਂ ਪਾਏ ਆ ਕੀ ਇਹ ਵਾਕਈ ਜੈਨੂਇਨ ਵੋਟਰਸ ਹੈਗੇ ਆ? ਜੀ ਜੋਸ਼ੀ ਸਾਹਿਬ।
ਸੰਦੀਪ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੀ ਇਲੈਕਸ਼ਨਸ ਹੁੰਦੀਆਂ ਨੇ, ਚੋਣਾਂ ਹੁੰਦੀਆਂ ਨੇ, ਉਹਨਾਂ ਦਾ ਪੰਥਕ ਹਲਕਿਆਂ ਦੇ ਵਿੱਚ ਉਸ ਦੀ ਬੜੀ ਮਹੱਤਤਾ ਆ।
ਜੀ।
ਅਕਾਲ ਤਖਤ ਸਾਹਿਬ ਨੂੰ ਲੋਕ ਜਿਹੜੇ ਨੇ ਬਹੁਤ ਆਦਰ ਤੇ ਸਤਿਕਾਰ ਦੀ ਨਜ਼ਰ ਨਾਲ ਦੇਖਦੇ ਆ।
ਬਿਲਕੁਲ ਜੀ।
ਔਰ ਜਿਹੜੀ ਪ੍ਰਬੰਧਕ ਕਮੇਟੀ ਹੈ ਜਿਸ ਦੇ ਪ੍ਰਧਾਨ ਨੇ ਸਾਰਾ ਕੁਝ ਚਲਾਉਣਾ ਹੁੰਦਾ, ਜਿਸ ਦੀ ਦੇਖ ਰੇਖ ਵਿੱਚ, ਉਸ ਦੀਆਂ ਚੋਣਾਂ ਜਿਹੜੀਆਂ ਨੇ ਉਹ ਹਰ ਕੋਈ ਚਾਹੁੰਦਾ ਆ ਕਿ ਸਾਫ਼ ਸੁਥਰੀਆਂ ਹੋਣ ਔਰ ਕੋਈ ਜਿਹੜੇ ਵੋਟਰ ਹੈ ਉਹ ਇਸ ਤਰ੍ਹਾਂ ਦੇ ਵਿੱਚ ਸ਼ਾਮਲ ਨਾ ਕਰ ਲਏ ਜਾਣ ਜਿਨ੍ਹਾਂ ਦੀ ਜਿਹੜੀ ਵੈਲਿਡਿਟੀ ਹੈ ਉਸ ਤੇ ਪ੍ਰਸ਼ਨ ਚਿੰਨ੍ਹ ਲੱਗਦਾ ਹੋਵੇ।
ਜੀ, ਜੀ,
ਇਸੇ ਮਸਲਿਆਂ ਨੂੰ ਲੈ ਕੇ ਜਿਹੜੇ ਕੁਝ ਲੋਕ ਨੇ ਉਹ ਚੁਣਾਵ ਕਮਿਸ਼ਨਰ ਦੇ ਕੋਲ ਗਏ ਨੇ ਔਰ ਉਹਨਾਂ ਨੇ ਆਪਣੀ ਡੇਟ ਜਿਹੜੀ ਆ ਵਧਾ ਦਿੱਤੀ ਹੈ। ਇਹ ਹੁਣ ਇੱਥੇ ਬੜੀ ਦਿਲਚਸਪ ਸਥਿਤੀ ਹੈ ਕਿ ਚੋਣਾਂ ਤਾਂ ਸਰਕਾਰ ਨੇ ਕਰਾਉਣੀਆਂ ਨੇ, ਪੰਜਾਬ ਸਰਕਾਰ ਨੇ ਕਰਾਉਣੀਆਂ ਨੇ, ਠੀਕ ਹੈ, ਲੇਕਿਨ ਇਹ ਜਿਹੜੀ ਵੋਟਰ ਲਿਸਟ ਹੈ ਇਸ ਨੂੰ ਜਿਹੜਾ ਪਰਖਣ ਦਾ ਜਿਹੜਾ ਡਿਸੀਜਨ ਹੈ ਉਹ ਕੌਣ ਲਏਗਾ?
ਜੀ ਹੂੰ
ਸੁਭਾਵਿਕ ਰੂਪ ਦੇ ਵਿੱਚ ਸਰਕਾਰ ਨੂੰ ਹੀ ਲੈਣਾ ਪਏਗਾ, ਪਰ ਲੋਕ ਜਿਹੜੇ ਨੇ ਜਿਹੜਾ ਨੇ ਇਲੈਕਸ਼ਨ ਲੜਨੀ ਹੈ ਉਹ ਵੀ ਆਪਸ ਦੇ ਵਿੱਚ ਬੜੇ ਇਸ ਵੇਲੇ ਵੰਡੇ ਹੋਏ ਨੇ, ਕਿਉਂਕਿ
ਕਿਉਂਕਿ ਅਕਾਲੀ ਦਲ ਤੇ ਜੋਸ਼ੀ ਸਾਹਿਬ ਇਹੀ ਕਹਿ ਰਿਹਾ ਨਾ ਕਿ ਸਰਕਾਰ ਹੀ ਧਾਂਦਲੀ ਕਰਵਾ ਰਹੀ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਇੱਕ ਅਕਾਲੀ ਦਲ ਨਵਾਂ ਵੀ ਬਣ ਚੁੱਕਾ ਜਿਹੜਾ ਅੰਮ੍ਰਿਤਪਾਲ ਜੀ ਦੀ ਅਗਵਾਈ ਕਰ ਰਿਹਾ, ਹਾਲਾਂ ਉਹ ਜੇਲ੍ਹ ਦੇ ਵਿੱਚ ਹੈ, ਤੇ ਉਹ ਉਹ ਇਸ ਕਦਰ ਦੇ ਇਲਜ਼ਾਮ ਜਿਹੜੇ ਆ ਸੰਕੇਤਕ ਲਾਉਂਦੇ ਆ ਵੀ ਸਰਕਾਰ ਹੀ ਇਹਦੇ ਵਿੱਚ ਜਿਹੜੀ ਆ ਉਹ ਇਦਾਂ ਦੇ ਘਪਲੇਬਾਜ਼ੀ।
ਸੰਦੀਪ ਜੀ, ਜਿਹੜੀ ਇਹ ਇਲੈਕਸ਼ਨ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਹਰ ਅਕਾਲੀ ਦਲ ਦੇ ਗੁੱਟ ਲਈ, ਚਾਹੇ ਉਹ ਮੇਨ ਗੁੱਟ ਹੈ, ਚਾਹੇ ਉਹ ਬਾਗੀ ਗੁੱਟ ਹੈ, ਉਹਨਾਂ ਲਈ ਇੱਕ ਬਹੁਤ ਹੀ ਮਹੱਤਵਪੂਰਨ ਇਹ ਇਹ ਇਲੈਕਸ਼ਨ ਨੇ, ਕਿਉਂਕਿ ਕਿਉਂਕਿ ਜਿਹੜੀ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲੈਂਦੀ ਹੈ, ਉਹ ਹੀ ਜਿਹੜੇ ਪੰਥਕ ਹਲਕਿਆਂ ਦੇ ਵਿੱਚ ਉਹਨਾਂ ਦਾ ਕਾਫੀ ਪ੍ਰਭਾਵ ਮੰਨਿਆ ਜਾਂਦਾ। ਆਮ ਤੌਰ ਤੇ ਅਕਾਲੀ ਦਲ ਜਿਹੜੇ ਆ ਉਹ ਹੀ ਉਹਦੇ ਨੁਮਾਇੰਦੇ ਹੀ ਆਮ ਤੌਰ ਤੇ ਇਹਦੇ ਵਿੱਚ ਜ਼ਿਆਦਾ ਚੁਣੇ ਜਾਂਦੇ ਰਹੇ ਨੇ ਔਰ ਉਹ ਹੀ ਪ੍ਰਧਾਨ ਬਣਦੇ ਰਹੇ ਨੇ। ਪਰ ਜਿਹੜੀ ਅੱਜ ਦੀ ਸਥਿਤੀ ਆ ਉਹ ਬੜੀ ਨਾਜ਼ੁਕ ਹੈ, ਬਹੁਤ ਹੀ ਸੰਵੇਦਨਸ਼ੀਲ ਹੈ, ਕਿਉਂਕਿ ਇਸ ਵੇਲੇ ਜਿਹੜੇ ਗੁੱਟ ਨੇ, ਇੱਕ ਤਾਂ ਅਕਾਲੀ ਦਲ ਹੈਗਾ ਆਪਣੇ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ, ਜਿਹੜਾ ਕਿ ਅੱਜ ਕੱਲ੍ਹ ਚਲੋ ਪ੍ਰਧਾਨ ਤੋਂ ਅਸਤੀਫਾ ਦੇ ਚੁੱਕੇ ਨੇ। ਦੂਸਰਾ ਅੰਮ੍ਰਿਤਪਾਲ ਦਾ ਗੁੱਟ ਹੈ, ਜਿਹੜਾ ਕਿ ਪੰਥਕ ਹਲਕਿਆਂ ਵਿੱਚ ਜਿਹੜੀਆਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੋਈਆਂ ਉਹਨਾਂ ਨੇ ਕਾਫੀ ਆਪਣਾ ਪ੍ਰਭਾਵ ਜਿਹੜਾ ਸਿੱਧ ਕਰ ਦਿੱਤਾ ਹੈ।
ਬਿਲਕੁਲ, ਚਾਰ ਲੱਖ ਵੋਟਾਂ ਨਾਲ ਜਿੱਤੇ।
ਔਰ ਜਿਹੜਾ ਤੀਸਰਾ ਆ ਉਹ ਇੱਕ ਜਿਹੜੇ ਬਾਦਲ ਅਕਾਲੀ ਦਲ ਤੋਂ ਬਾਗੀ ਹੋ ਕੇ ਜਾ ਰਹੇ ਨੇ, ਇੱਕ ਉਹ ਗੁੱਟ ਹੈ।
ਬਿਲਕੁਲ, ਹੂੰ ਗੁਰਪ੍ਰਤਾਪ ਵਡਾਲਾ ਉਹਦੇ 'ਚ, ਬੀਬੀ ਜਗੀਰ ਕੌਰ ਹੈ, ਪ੍ਰੇਮ ਸਿੰਘ ਚੰਦੂਮਾਜਰਾ ਜੀ।
ਲੇਕਿਨ ਇਹਨਾਂ ਤਿੰਨ ਗੁੱਟਾਂ ਤੋਂ ਇਲਾਵਾ ਜਿਹੜਾ ਇੱਕ ਸਰਕਾਰ ਦਾ ਗੁੱਟ ਵੀ ਹੁੰਦਾ।
ਅੱਛਾ ਜੀ।
ਹਾਂ, ਸਰਕਾਰ, ਕੋਈ ਵੀ ਸਰਕਾਰ, ਤੁਸੀਂ ਤੁਹਾਨੂੰ ਯਾਦ ਹੋਏਗਾ ਜਿਸ ਵੇਲੇ captain amrinder Singh punjab ਦੇ ਮੁੱਖ ਮੰਤਰੀ ਸਨ ਜਾਂ ਦੂਸਰੇ ਵੀ ਮੁੱਖ ਮੰਤਰੀ ਰਹੇ ਆ, ਜਿਸ ਵੇਲੇ ਵੀ punjab ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਰਹੀਆਂ ਨੇ, ਉਹ ਅਸਿੱਧੇ ਰੂਪ ਦੇ ਵਿੱਚ ਉਹ ਇਹਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ, ਕਿਉਂਕਿ ਉਹ ਹਮੇਸ਼ਾ ਹੀ ਜਦੋਂ congress ਦਾ ਇਹਦੇ ਵਿੱਚ ਰਾਜ ਹੁੰਦਾ ਸੀ, ਉਹ ਚਾਹੁੰਦੇ ਸੀ ਕਿ ਬਾਦਲ ਅਕਾਲੀ ਦਲ ਦੀ ਜਿਹੜੀ ਪ੍ਰਭੂ ਸੱਤਾ ਆ ਉਹਨੂੰ ਤੋੜਿਆ ਜਾ ਸਕੇ, ਔਰ ਉਹ ਕੋਸ਼ਿਸ਼ ਕਰਦੇ ਸੀ ਕਿ ਇਸ ਇਲੈਕਸ਼ਨ ਦੇ ਵਿੱਚ ਆਪਣੇ ਕੁਝ ਕੈਂਡੀਡੇਟ ਇਹੋ ਜਿਹੇ ਅਸਿੱਧੇ ਰੂਪ 'ਚ ਖੜ੍ਹੇ ਕੀਤੇ ਜਾਣ ਜਿਹੜੇ ਉਹਨਾਂ ਨੂੰ ਪੰਥਕ ਜਿਹੜੀ ਪਾਰਟੀ ਸੀ ਅਕਾਲੀ ਦਲ ਉਸ ਨੂੰ ਨੁਕਸਾਨ ਪਹੁੰਚਾ ਸਕਣ, ਪਰ ਉਹ ਕਦੇ ਵੀ ਕਾਮਯਾਬ ਨਹੀਂ ਹੋਏ।
ਜੀ ਜੀ
ਲੇਕਿਨ ਇਸ ਵਾਰ ਸਥਿਤੀ ਜਿਹੜੀ ਹੈ ਉਹ ਬੜੀ ਅਲੱਗ ਤਰ੍ਹਾਂ ਦੀ ਹੈ, ਕਿਉਂਕਿ ਪੰਥਕ ਹਲਕਿਆਂ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਉਹਦੀ ਪ੍ਰਸੰਗਿਕਤਾ ਜਿਹੜੀ ਹੈ ਉਹ ਅੱਗੇ ਨਾਲੋਂ ਉਹਦੇ ਵਿੱਚ ਕਾਫੀ ਕਮੀ ਆਈ ਹੈ। ਅਕਾਲੀ ਦਲ ਦਾ ਬਾਗੀ ਗੁੱਟ ਜਿਹੜਾ ਆ ਉਹ ਵੀ ਸਰਗਰਮ ਹੈ। ਅੰਮ੍ਰਿਤਪਾਲ ਨੇ ਤਾਂ ਆਪਣੀ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ, ਵਾਰਸ punjab ਦੇ।
ਬਣਾ ਲਈ ਹੈ, ਬਿਲਕੁਲ।
ਇਸ ਕਰਕੇ ਹੁਣ ਇਹ ਤਿੰਨ ਤਿਕੋਨਾ ਮੁਕਾਬਲਾ ਜਿਹੜਾ ਆ ਜਿਹਦੀ,
ਹਾਂ, ਇੱਥੇ ਆਪਾਂ ਪ੍ਰੋਫੈਸਰ ਉਹਨਾਂ ਨੂੰ ਆਪਾਂ ਇਗਨੋਰ ਕਿਉਂ ਕਰ ਰਹੇ ਹਾਂ? ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ।
ਹਾਂ ਬਿਲਕੁਲ, ਅਸਲ 'ਚ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈ ਨਾ ਉਹ ਉਹ ਇਹਨਾਂ ਚੋਂ ਜਿਹੜੇ ਅੰਮ੍ਰਿਤਪਾਲ ਗੁੱਟ ਹੈ ਜਾਂ ਜਿਹੜਾ ਦੂਸਰਾ ਬਾਗੀ ਗੁੱਟ ਹੈ, ਉਹਨਾਂ ਵਿੱਚੋਂ ਮੈਨੂੰ ਲੱਗਦਾ ਕਿਸੇ ਇੱਕ ਦੇ ਨਾਲ ਸਹਿਯੋਗ ਕਰ ਲਏਗਾ, ਕਿਉਂਕਿ ਇਹ ਇਹ ਜਿਹੜੇ ਤਿੰਨ ਗੁੱਟ ਹੈ, ਹੋਰ ਹੋ ਸਕਦਾ ਚੋਣਾਂ ਦੇ ਆਉਣ ਤੱਕ ਸਿਰਫ ਦੋ ਗੁੱਟ ਹੀ ਰਹਿ ਜਾਣ।
ਅੱਛਾ ਜੀ।
ਅਕਾਲੀ ਦਲ ਬਾਦਲ ਵਾਲਾ ਤੇ ਦੂਸਰਾ ਅੰਮ੍ਰਿਤ ਪਾਲ ਵਾਲਾ, ਦੂਸਰੇ ਕਿਤੇ ਐਡਜਸਟਮੈਂਟ ਆਪਸੀ ਸਮਝੌਤੇ ਦੇ ਅਧੀਨ ਕਰ ਲੈਣ।
ਹਾਂ, ਇਨਫਲੂਐਂਸ ਕਰ ਵੀ ਸਕਦੇ ਆ। ਅੰਮ੍ਰਿਤਪਾਲ ਆਪ ਐਮਪੀ ਆ, ਸਰਬਜੀਤ ਸਿੰਘ ਖਾਲਸਾ ਪਾਰਟੀ ਨਾਲ ਜੁੜੇ ਆ, ਖੁਦ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ।
ਲੇਕਿਨ ਲੇਕਿਨ ਪੰਜਾਬ ਸਰਕਾਰ ਇਹਨਾਂ ਵਿੱਚੋਂ ਕਿਸੇ ਨਾਲ ਸਮਝੌਤਾ ਨਹੀਂ ਕਰਨ ਲੱਗੀ, ਕਿਉਂਕਿ ਪੰਜਾਬ ਸਰਕਾਰ ਹਮੇਸ਼ਾ ਹੀ ਸ਼੍ਰੋਮਣੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਸ ਨੂੰ ਇਹਨਾਂ ਦੇ ਬਾਦਲਾਂ ਦੇ ਹੱਥੋਂ ਛਡਾਉਣ ਦਾ ਯਤਨ ਕਰਦੀ ਰਹੀ ਹੈ।
ਹੂੰ
ਲੇਕਿਨ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਜਿਹੜੀ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਕਾਮਯਾਬ ਹੋਵੇ, ਕਿਉਂਕਿ ਪੰਥਕ ਮਸਲਿਆਂ ਦੇ ਵਿੱਚ ਇੱਕ ਗੱਲ ਆਮ ਤੌਰ ਤੇ ਜਾਣੀ ਜਾਂਦੀ ਆ ਕਿ ਜਿਹੜੇ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਜ਼ਿਆਦਾਤਰ, ਜਾਂ ਦੂਸਰੇ ਸਿੱਖ ਲੋਕ ਨੇ ਜਿਹੜੇ ਸ਼ਹਿਰਾਂ ਦੇ ਵਿੱਚ ਨੇ, ਉਹ aam aadmi ਪਾਰਟੀ ਵੱਲ ਬਹੁਤਾ ਝੁਕਾਅ ਨਹੀਂ ਰੱਖਣਗੇ ਜਦੋਂ ਅੰਮ੍ਰਿਤਪਾਲ ਜਿਹੜਾ ਆ ਉਹ ਅੱਗੇ ਹੋ ਕੇ ਨਿੱਤਰ ਕੇ ਮੈਦਾਨ ਦੇ ਵਿੱਚ ਆਇਆ।
ਹੂੰ ਤੇ ਇਹ ਫਿਰ ਗੱਲ ਤੇ ਫਿਰ ਪ੍ਰੋਫੈਸਰ ਸਵਾਲ ਤੇ ਉੱਥੇ ਹੀ ਹੋ ਗਿਆ ਨਾ, ਫਿਰ ਇਹਦੀ ਜਾਂਚ ਫਿਰ ਹੋਊਗੀ ਕਿੱਦਾਂ? ਹੁਣ ਸਮਾਂ ਤੇ ਵਧਾ ਦਿੱਤਾ ਗਿਆ, ਅਗਰ ਜਿੱਦਾਂ ਕਹਿੰਦੇ ਹੋ ਵੀ ਸਰਕਾਰ ਚਾਹੁੰਦੀ ਹੈ ਵੀ ਇਹ ਬਾਦਲਾਂ ਦੇ ਹੱਥੋਂ ਇਸ ਕਮੇਟੀ ਨੂੰ ਆਜ਼ਾਦ ਕਰਵਾਇਆ ਜਾਏ, ਤੇ ਫਿਰ ਇਹਦੀ ਜਾਂਚ ਜਾਂਚ ਜਿਹੜੀ ਹੈ ਇਹ ਨਿਰਪੱਖ ਢੰਗ ਦੇ ਨਾਲ ਕਿਵੇਂ ਹੋ ਸਕਦੀ ਹੈ ਜੀ?
ਦੇਖੋ, ਨਿਰਪੱਖ ਢੰਗ ਦੇ ਨਾਲ ਜਾਂਚ ਕੋਈ ਵੀ ਕਰੇ ਉਹ 'ਤੇ ਪ੍ਰਸ਼ਨ ਚਿੰਨ੍ਹ ਤਾਂ ਲੱਗਣੀ ਆ।
ਹੂੰ
ਲੋਕਾਂ ਨੇ ਜੇ ਸਰਕਾਰ ਨੇ ਕਰਾਇਆ ਤਾਂ ਅਕਾਲੀ ਦਲ ਵਾਲੇ ਮਸਲਾ ਉਠਾਉਣਗੇ, ਜੇ ਅਕਾਲੀ ਦਲ ਵਾਲਾ ਨੇ ਕਰਾਇਆ ਤਾਂ ਦੂਸਰੇ ਲੋਕ ਮਸਲਾ ਉਠਾਉਣਗੇ। ਇਸ ਕਰਕੇ ਬਣਦਾ ਤਾਂ ਇਹ ਹੈ ਕਿ ਸਰਕਾਰ ਹੀ ਆਪਣੀ ਜਿਹੜੀ ਨਿਰਪੱਖ ਬੰਦਿਆਂ ਦੀ ਟੀਮ ਬਣਾ ਕੇ ਉਹਦੇ ਵਿੱਚ ਕਰਵਾਵੇ, ਤਾਂ ਹੀ ਇਹ ਮਸਲਾ ਜਿਹੜਾ ਆ ਉਹ ਸੋਲਵ ਹੋ ਸਕਦਾ, ਨਹੀਂ ਤਾਂ ਇਲੈਕਸ਼ਨ ਦੇ ਅਖੀਰਲੇ ਦਿਨ ਤੱਕ ਇਹ ਮਸਲਾ ਜਿਹੜਾ ਆ ਉਹ ਚੱਲਦਾ ਰਹੇਗਾ।
ਅੱਛਾ ਪ੍ਰੋਫੈਸਰ, ਹੁਣ ਆਪਾਂ ਅੱਗੇ ਵਧੀਏ, ਆਪਾਂ ਚੰਡੀਗੜ੍ਹ ਚੱਲਦੇ ਹਾਂ। ਵੈਸੇ ਪੰਜਾਬ ਦੀ ਉਹ ਰਾਜਧਾਨੀ ਹੈ, ਪਤਾ ਨਹੀਂ ਉਹ ਅਧਿਕਾਰਕ ਰੂਪ 'ਚ ਕਦੋਂ ਜਿਹੜੀ ਹੈ ਇਹ ਫਿਜ਼ੀਕਲੀ ਕਦੋਂ ਪੰਜਾਬ ਨੂੰ ਮਿਲਦੀ ਹੈ, ਵੀ ਕਦੋਂ ਕਹਿਣਗੇ ਵੀ ਇਹ ਪੰਜਾਬ ਦੀ ਇਕੱਲਿਆਂ ਦੀ ਹੈ ਰਾਜਧਾਨੀ। ਗੁਲਾਬ ਚੰਦ ਕਟਾਰੀਆ ਜਿਹੜੇ ਪੰਜਾਬ ਦੇ ਹੁਣ ਹਾਲ ਹੀ ਦੇ ਵਿੱਚ ਗਵਰਨਰ ਅਪਾਇੰਟ ਹੋਏ ਆ, ਉਹਨਾਂ ਨੇ ਇੱਕ ਬਿਆਨ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਾ, ਉਹਦੀ ਪਹਿਲੀ ਵਾਰ ਤਾਰੀਫ ਕੀਤੀ ਹੈ। ਇਹ ਤੋਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਹੁੰਦੇ ਸੀਗੇ, ਉਹਨਾਂ ਦਾ ਤਾਂ ਪੂਰਾ ਛੱਤੀ ਦਾ ਅੰਕੜਾ ਜਿਹੜਾ ਉਹ ਮੁੱਖ ਮੰਤਰੀ ਮਾਨ ਦੇ ਨਾਲ ਹੁੰਦਾ ਸੀ। ਜਦੋਂ ਪੰਜਾਬ ਸਰਕਾਰ ਕਹਿੰਦੀ ਸੀ ਵੀ ਅਸੀਂ ਕੁਝ ਟੀਚਰਸ ਨੂੰ ਅਬਰੋਡ ਭੇਜ ਰਹੇ ਹਾਂ ਜੀ, ਉੱਥੋਂ ਸਿਖਲਾਈ ਲੈਣਗੇ, ਉਹਦੇ ਉੱਤੇ ਸਵਾਲ ਹੁੰਦੇ ਸੀ, ਬਜਟ ਦੇ ਉੱਤੇ ਸਵਾਲ ਹੁੰਦੇ ਸੀ, ਕਰਜ਼ਿਆਂ ਦੇ ਉੱਤੇ ਸਵਾਲ ਹੁੰਦੇ ਸੀ। ਪਰ ਗੁਲਾਬ ਚੰਦ ਕਟਾਰੀਆ ਦਾ ਇਹ ਬਿਆਨ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਕਹਿੰਦੇ ਵੀ ਪਹਿਲਾਂ ਨਾਲੋਂ ਠੀਕ ਹੋ ਗਈ ਹੈ, ਕਿੱਦਾਂ ਦੇਖਦੇ ਹੋ ਗੁਲਾਬ ਚੰਦ ਕਟਾਰੀਆ ਹੋਣਾਂ ਦੇ ਇਸ ਬਿਆਨ ਨੂੰ?
ਉਹਨਾਂ ਦਾ ਜਿਹੜਾ ਬਿਆਨ ਹੈ ਉਹ ਇਸ ਸੰਦਰਭ ਦੇ ਵਿੱਚ ਆਇਆ ਕਿ ਪਾਕਿਸਤਾਨ ਦੇ ਵੱਲੋਂ ਜਿਹੜੇ ਆ ਹਥਿਆਰਾਂ ਦੀ ਖੇਪ ਜਾਂ ਨਸ਼ਿਆਂ ਦੀ ਜਿਹੜੀ ਖੇਪ ਹੈ ਉਹ ਪੰਜਾਬ ਦੇ ਵਿੱਚ ਭੇਜੀ ਜਾਂਦੀ ਆ, ਤੇ ਪੰਜਾਬ ਦੇ ਜਿਹੜੇ ਬੀ ਐਸ ਐਫ ਦੇ ਜਵਾਨ ਹੈ ਜਾਂ ਦੂਸਰੇ ਜਿਹੜੇ ਜਵਾਨ ਹੈ ਉਹ ਇਸ ਨੂੰ ਰੋਕਣ ਦੀ ਕਾਫੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਗਵਰਨਰ ਸਾਹਿਬ ਜਿਹੜੇ ਨੇ ਉਹ ਕੇਂਦਰੀ ਸਰਕਾਰ ਦੇ ਇੱਕ ਨੁਮਾਇੰਦੇ ਵਜੋਂ ਆਉਂਦੇ ਨੇ।
ਜੀ।
ਇਸ ਕਰਕੇ ਉਹਨਾਂ ਦਾ ਅਸਿੱਧੇ ਰੂਪ ਦੇ ਵਿੱਚ ਜਿਹੜਾ ਆ ਇਹ ਕਹਿਣ ਦਾ ਮਕਸਦ ਜਿਹੜਾ ਆ ਉਹ ਸਿਰਫ ਬੀ ਐਸ ਐਫ ਜਾਂ ਜਿਹੜੇ ਬਾਰਡਰ ਦੇ ਜਿਹੜੇ ਪੁਲਿਸ ਵਾਲੇ ਨੇ ਜਾਂ ਫੌਜੀ ਨੇ ਉਹਨਾਂ ਦੀ ਤਾਰੀਫ ਕਰਨਾ ਹੈ, ਜਦ ਕਿ ਅਸਲ ਵਿੱਚ ਪੰਜਾਬ ਦੀ ਜਿਹੜੀ ਨਿਆਂ ਕਾਨੂੰਨ ਦੀ ਵਿਵਸਥਾ ਜਿਹੜੀ ਹੈ ਨਾ, ਉਹ ਕੋਈ ਬਹੁਤੀ ਠੀਕ ਨਹੀਂ।
ਜੀ।
ਅਸੀਂ ਲੋਕ ਸਾਰੇ ਜਾਣਦੇ ਹਾਂ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਹਾਲਾਤ ਅੱਗੇ ਦੇ ਨਾਲੋਂ ਕਾਨੂੰਨ ਵਿਵਸਥਾ ਦੇ ਤੌਰ ਤੇ, ਲਾਅ ਐਂਡ ਆਰਡਰ ਦੇ ਤੌਰ ਤੇ ਕਾਫੀ ਵਿਗੜੇ ਨੇ। ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਚਲੇ ਜਾਓ, ਲੁੱਟਾਂ ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਆਮ ਹੁੰਦੀਆਂ ਜਾ ਰਹੀਆਂ ਨੇ। ਕਿਸੇ ਵੀ ਸ਼ਹਿਰ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ ਜਾਂ ਈਵਨ ਪਿੰਡਾਂ ਦੇ ਵਿੱਚ ਰਾਤ ਨੂੰ ਨਾਕਿਆਂ ਤੇ ਕੋਈ ਪੁਲਿਸ ਨਹੀਂ ਹੁੰਦੀ। ਸ਼ਹਿਰਾਂ ਵਿੱਚ ਵੀ ਨਹੀਂ ਹੁੰਦੀ, ਪਿੰਡਾਂ ਦੇ ਵਿੱਚ ਤਾਂ ਬਿਲਕੁਲ ਨਹੀਂ ਹੁੰਦੀ। ਔਰ ਲੋਕ ਜਿਹੜੇ ਨੇ ਇਸ ਗੱਲੋਂ ਕਾਫੀ ਦੁਖੀ ਨੇ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਸਾਡੇ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਸਾਂਭਣ ਦੇ ਵਿੱਚ ਅਜੇ ਤੱਕ ਕਾਮਯਾਬ ਨਹੀਂ ਹੋ ਪਾ ਰਹੀ। ਨਸ਼ਿਆਂ ਦੀ ਗੱਲ ਜਿਹੜੀ ਹੈ, ਆਪ ਸਰਕਾਰ ਕਹਿੰਦੀ ਸੀ ਕਿ ਅਸੀਂ ਆਉਣ ਵਾਲੇ ਪੰਦਰਾਂ ਦਿਨਾਂ 'ਚ, ਚੌਵੀ ਘੰਟਿਆਂ 'ਚ ਅਸੀਂ ਜਿਹੜਾ ਨਸ਼ਾ ਹੈ ਖਤਮ ਕਰ ਦੇਵਾਂਗੇ। ਕੀ ਨਸ਼ਾ ਖਤਮ ਹੋ ਗਿਆ? ਮੈਨੂੰ ਨਹੀਂ ਲੱਗਦਾ ਨਸ਼ਾ ਖਤਮ ਹੋਇਆ। ਔਰ ਹਥਿਆਰਾਂ ਦੀ ਖੇਪ ਜਿਹੜੀ ਹੈ ਉਹ ਵੀ ਆਉਂਦੀ ਆ, ਨਸ਼ਿਆਂ ਦੀ ਖੇਪ ਵੀ ਆਉਂਦੀ ਆ, ਪਰੰਤੂ ਪੰਜਾਬ ਦੇ ਵਿੱਚ ਇੱਕ ਵੇਲੇ ਰਾਹੁਲ ਗਾਂਧੀ ਨੇ ਪੰਜਾਬ ਦੇ ਵਿੱਚ ਆਪਣੀ ਫੇਰੀ ਦੇ ਦੌਰਾਨ ਇਹ ਕਿਹਾ ਸੀ ਕਿ ਇੱਥੋਂ ਦੇ ਸੱਤਰ ਪਰਸੈਂਟ ਲੋਕ ਜਿਹੜੇ ਨੇ ਉਹ ਨਸ਼ੇ ਦੇ ਵਿੱਚ ਨੇ। ਲੋਕਾਂ ਨੇ ਕਾਫੀ ਇਸ ਬਿਆਨ ਦੇ ਉੱਤੇ ਵਿਰੋਧ ਪ੍ਰਗਟ ਵੀ ਕੀਤਾ ਸੀ ਕਿ ਸਾਡੇ ਪੰਜਾਬੀਆਂ ਨੂੰ ਨਸ਼ਈ ਕਹਿ ਦਿੱਤਾ ਰਾਹੁਲ ਗਾਂਧੀ ਨੇ। ਪਰ ਬਾਅਦ ਦੇ ਵਿੱਚ ਆਉਣ ਵਾਲੇ ਲੋਕਾਂ ਨੇ, ਚਲੋ ਪਰਸੈਂਟੇਜ ਨਾਲ ਤਾਂ ਮਤਭੇਦ ਹੋ ਸਕਦੇ ਆ ਕਿ ਇੰਨੇ ਪਰਸੈਂਟ ਨੇ ਜਾਂ ਕਿੰਨੇ ਪਰਸੈਂਟ ਨੇ, ਪਰ ਸੱਚਾਈ ਇਹ ਹੈ ਕਿ ਅੱਜ ਪੰਜਾਬ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਚੁੱਕਾ ਹੈ। ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਨੇ ਉਹ ਪੰਜਾਬ ਦੇ ਵਿੱਚ ਵਹਿ ਰਿਹਾ ਨੇ। ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਬਰਬਾਦ ਹੋ ਰਹੀ ਹੈ। ਕਾਨੂੰਨ ਵਿਵਸਥਾ, ਅੱਜ ਕੱਲ੍ਹ ਲੋਕੀ ਨਾ ਐਡੇ ਐਡੇ ਦਾਤਰ ਲੈ ਕੇ ਘੁੰਮਦੇ ਨੇ, ਦਾਤਰ ਲੈ ਕੇ ਘੁੰਮਦੇ ਨੇ, ਗਰਦਨ ਤੇ ਰੱਖਦੇ ਨੇ, ਉਹਨਾਂ ਦੇ ਮੋਬਾਈਲ, ਉਹਨਾਂ ਦੇ ਪਰਸ ਤੇ ਪਤਾ ਨਹੀਂ ਉਹਨਾਂ ਤੇ ਅਟੈਕ ਵੀ ਕਰ ਦਿੰਦੇ ਨੇ ਕਦੀ ਕਦੀ। ਔਰ ਲੇਡੀਜ਼ ਦੇ ਪਰਸ ਆਮ ਖੋਹੇ ਜਾਂਦੇ ਨੇ, ਲੋਕਾਂ ਦੇ ਘਰਾਂ ਚੋਰੀਆਂ ਡਾਕਿਆਂ ਦੀ ਖਬਰਾਂ ਆਮ ਆ ਰਹੀਆਂ ਨੇ। ਕਾਨੂੰਨ ਵਿਵਸਥਾ ਬਿਲਕੁਲ ਫੇਲ ਹੋ ਚੁੱਕੀ ਆ ਪੰਜਾਬ ਸਰਕਾਰ ਦੀ, ਔਰ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਉਹ ਇਸ ਪਾਸੇ ਵੱਲ ਧਿਆਨ ਦੇਵੇ ਤਾਂ ਕਿ ਲੋਕੀ ਜਿਹੜੇ ਆ ਆਪਣੇ ਮਾਲ ਸੁਰੱਖਿਆ ਜਿਹੜੀ ਆ ਉਹ ਕਰ ਸਕਣ।
ਅੱਛਾ, ਇਹਨੂੰ ਆਪਾਂ ਹੁਣ ਇੱਕ ਹੋਰ ਐਂਗਲ ਤੋਂ ਦੇਖਦੇ ਹਾਂ। ਇਹ ਜਿਹੜਾ ਬਿਆਨ ਗੁਲਾਬ ਚੰਦ ਕਟਾਰੀਆ ਹੁਣਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਦਿੱਤਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪਹਿਲਾਂ ਨਾਲੋਂ ਠੀਕ ਹੋਈ ਆ, ਇਹਨੂੰ ਦਿੱਲੀ ਚੋਣਾਂ ਨਾਲ ਜੋੜ ਕੇ ਦੇਖਿਆ ਜਾ ਸਕਦਾ? ਕਿਉਂਕਿ ਇਲਜ਼ਾਮ ਇਹ ਲੱਗਦੇ ਆ ਵੀ ਜਿਹੜੇ ਗਵਰਨਰਸ ਹੁੰਦੇ ਆ, ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ ਉੱਥੇ ਸਰਕਾਰ ਦੇ ਵਿੱਚ ਕੰਮਕਾਰ ਦੇ ਵਿੱਚ ਇਹ ਆਪਣੀ ਦਖਲਅੰਦਾਜ਼ੀ ਕਰਦੇ ਆ। ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ ਪ੍ਰੋਫੈਸਰ ਸਾਹਿਬ ਬਈ ਦੇਖੋ ਅਸੀਂ ਤਾਂ ਪੂਰਾ ਕੋਆਪਰੇਟ ਕਰਦੇ ਹਾਂ, ਜੇ ਸਰਕਾਰ ਚੰਗਾ ਕੰਮ ਕਰਦੀ ਤਾਂ ਅਸੀਂ ਤਾਰੀਫ ਵੀ ਕਰਦੇ ਹਾਂ, ਕਿਉਂਕਿ ਦਿੱਲੀ ਦੇ ਵਿੱਚ ਲੈਫਟੀਨੈਂਟ ਗਵਰਨਰ ਦੇ ਨਾਲ ਵੀ ਛੱਤੀ ਦਾ ਅੰਕੜਾ aam aadmi ਪਾਰਟੀ ਸਰਕਾਰ ਦਾ ਰਹਿੰਦਾ, ਚਾਹੇ ਮੁੱਖ ਮੰਤਰੀ kejariwal ਹੋਣ ਤੇ ਚਾਹੇ ਹੁਣ ਹਾਲ ਹੀ ਦੇ ਵਿੱਚ ਆਤਿਸ਼ੀ ਜਿਹੜੇ ਬਣੇ ਸੀ।
ਅਸਲ ਵਿੱਚ ਕਿਸੇ ਵੀ ਪ੍ਰਦੇਸ਼ ਦਾ ਜਿਹੜਾ ਗਵਰਨਰ ਹੁੰਦਾ ਨਾ, ਉਹ ਇੱਕ ਸੰਸਥਾਗਤ ਮੁਖੀ ਦੇ ਤੌਰ ਤੇ ਹੀ ਜਾਣਿਆ ਜਾਂਦਾ। ਉਹਦੇ ਬਿਆਨ ਜਿਹੜੇ ਆ ਉਹ ਕਈ ਵਾਰੀ ਬਹੁਤੇ ਜਿਹੜੇ ਹੈ ਉਹ ਧਿਆਨ ਦੀ ਮੰਗ ਜ਼ਿਆਦਾਤਰ ਗੰਭੀਰਤਾ ਨਾਲ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਸਵਾਲ ਜਿਹੜੇ ਨੇ ਉਹ ਸਰਕਾਰ ਦੇ ਵੱਲ, ਉਹਨਾਂ ਦੇ ਜਿਹੜੇ
ਬਿਆਨ।
ਬਿਆਨ ਨੇ ਉਹ ਸਰਕਾਰ ਦੇ ਵੱਲੋਂ ਜ਼ਿਆਦਾਤਰ ਲਿਖੇ ਜਾਂਦੇ ਨੇ ਤੇ ਉਹ ਸਰਕਾਰ ਦੀ ਮਨਜ਼ੂਰੀ ਦੇ ਨਾਲ ਹੀ ਉਹ ਬੋਲਦੇ ਨੇ, ਪਰ ਪਰੰਤੂ ਕਈ ਵਾਰੀ ਜਿਹੜੇ ਗਵਰਨਰ ਨੇ ਉਹ ਕੇਂਦਰ ਸਰਕਾਰ ਦੀ ਸ਼ਹਿ ਤੇ ਕਈ ਵਾਰੀ ਅਸਿੱਧੇ ਰੂਪ ਦੇ ਵਿੱਚ ਤੇ ਕਈ ਵਾਰੀ ਸਿੱਧੇ ਰੂਪ ਦੇ ਵਿੱਚ ਵੀ ਪ੍ਰਦੇਸ਼ ਸਰਕਾਰਾਂ ਦੀ ਆਲੋਚਨਾ ਕਰਦੇ ਰਹੇ ਨੇ। ਔਰ ਜਿੱਥੋਂ ਤੱਕ ਇਹ ਸਾਡੇ ਗਵਰਨਰ ਇਸ ਵੇਲੇ ਗਵਰਨਰ ਪੰਜਾਬ ਦੇ ਨੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਕੋਈ ਬਿਆਨ ਜਿਹੜਾ ਹੈ ਕੋਈ ਜ਼ਿਆਦਾ ਉਹਦੇ ਪੋਲੀਟੀਕਲ ਮਾਇਨੇ ਨੇ, ਉਹਨਾਂ ਦੇ ਕੋਈ ਬਹੁਤੇ ਪੋਲੀਟੀਕਲ ਅਰਥ ਨਹੀਂ ਲੈਣੇ ਚਾਹੀਦੇ, ਕਿਉਂਕਿ ਉਹਨਾਂ ਦਾ ਬਿਆਨ ਇੱਕ ਸੰਸਥਾਗਤ ਮੁਖੀ ਦੇ ਤੌਰ ਤੇ ਦਿੱਤਾ ਗਿਆ ਇੱਕ ਸਧਾਰਨ ਪੱਧਰ ਦਾ ਬਿਆਨ ਹੈ, ਇਸ ਨੂੰ ਬਹੁਤੀ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਜੀ ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਐਮਰਜੈਂਸੀ ਫਿਲਮ ਦੀ। ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਰਿਲੀਜ਼ ਹੋਈ, ਕੰਗਣਾ ਰਣੌਤ ਨੇ ਪ੍ਰੋਡਿਊਸ ਕੀਤੀ ਸੀ, ਉਹੀ ਇਹਦੇ ਵਿੱਚ ਐਕਟਰੈਸ ਸੀਗੇ। ਇੰਗਲੈਂਡ ਦੇ ਵਿੱਚ ਉੱਥੋਂ ਦੀ ਸੰਸਦ ਦੇ ਵਿੱਚ, ਬ੍ਰਿਟੇਨ ਦੇ ਵਿੱਚ ਇਹ ਮੁੱਦਾ ਉਠਾਇਆ ਗਿਆ। ਮੁੱਦਾ ਉੱਥੋਂ ਦੇ ਸੰਸਦ ਮੈਂਬਰ ਨੇ ਉਠਾਇਆ। ਉਹ ਕਹਿੰਦੇ ਆ ਜੀ ਇਹ ਫਿਲਮ ਰਿਲੀਜ਼ ਜਿਹੜੀ ਆ ਹੋਣੀ ਚਾਹੀਦੀ ਸੀ, ਰੋਕ ਟੋਕ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਇੰਗਲੈਂਡ ਦੇ ਵਿੱਚ ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਸੀ।
ਜਿੱਥੋਂ ਤੱਕ ਐਮਰਜੈਂਸੀ ਦਾ ਸਵਾਲ ਹੈ, ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਵੱਲੋਂ ਐਮਰਜੈਂਸੀ ਲਗਾਈ ਗਈ ਲੱਖਾਂ ਲੋਕਾਂ ਤੇ ਤਸ਼ੱਦਦ ਹੋਏ, ਜੇਲ੍ਹਾਂ ਦੇ ਵਿੱਚ ਪਾਏ ਗਏ ਔਰ ਜਿਸ ਤਰ੍ਹਾਂ ਦਾ ਵੀ ਉਸ ਵੇਲੇ ਹਾਲਾਤ ਹੋਏ, ਸੈਂਸਰਸ਼ਿਪ ਲੱਗੀ, ਬਹੁਤ ਬੁਰੇ ਹਾਲਾਤ ਸਨ ਔਰ ਜਿਸ ਦਾ ਖਮਿਆਜ਼ਾ ਇੰਦਰਾ ਗਾਂਧੀ ਨੂੰ ਉੱਨੀ ਸੌ ਸਤੱਤਰ ਦੀ ਇਲੈਕਸ਼ਨ ਦੇ ਵਿੱਚ ਭੁਗਤਣਾ ਪਿਆ ਔਰ ਉਸ ਦੀ ਪਾਰਟੀ ਜਿਹੜੀ ਹੈ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਬਹੁਤ ਜਗ੍ਹਾ ਤੇ ਉਹ ਹਾਰੀ।
ਜੀ,
ਉੱਤਰ ਉੱਤਰੀ ਭਾਰਤ ਜਿਹੜਾ ਆ ਉਸ ਦੇ ਵਿੱਚ ਤਾਂ ਤਕਰੀਬਨ ਮੇਰਾ ਖਿਆਲ ਇੱਕ ਜਾਂ ਦੋ ਸੀਟਾਂ ਹੀ ਉਸ ਨੂੰ ਮਿਲੀਆਂ ਸਨ। ਉਸ ਵਿਸ਼ੇ ਨੂੰ ਇੰਦਰਾ ਗਾਂਧੀ ਦੇ ਵੱਲੋਂ ਐਮਰਜੈਂਸੀ ਲਗਾਈ ਗਈ ਤੇ ਉਸ ਦੇ ਵਜੋਂ ਜਿਹੜੇ ਲੋਕਾਂ ਤੇ ਤਸ਼ੱਦਦ ਹੋਏ, ਫਿਰ ਬਲੂ ਸਟਾਰ ਆਪਰੇਸ਼ਨ ਵੀ ਹੋਇਆ। ਐਮਰਜੈਂਸੀ ਦੇ ਵਿੱਚ ਕਈ ਚੀਜ਼ਾਂ ਨੂੰ ਜਿਹੜਾ ਆ ਉਹ ਦਿਖਾਇਆ ਗਿਆ ਅਸਿੱਧੇ ਰੂਪ 'ਚ, ਕਈਆਂ 'ਚ ਸਿੱਧੇ ਰੂਪ ਦੇ ਵਿੱਚ, ਪਰੰਤੂ ਐਮਰਜੈਂਸੀ ਦਾ ਦੋ ਤਰ੍ਹਾਂ ਦੋ ਤਰ੍ਹਾਂ ਦੇ ਪੱਖ ਜਿਹੜੇ ਆ ਐਮਰਜੈਂਸੀ ਫਿਲਮ ਦੇ ਬਾਰੇ ਸਾਹਮਣੇ ਆਉਂਦੇ ਨੇ।
ਜੀ।
ਇੱਕ ਪੱਖ ਤਾਂ ਇਹ ਹੈ ਕਿ ਕਲਾ ਦਾ ਖੇਤਰ ਹੈ ਔਰ ਕਲਾ ਦੇ ਖੇਤਰ ਦੇ ਵਿੱਚ ਕੋਈ ਆਦਮੀ ਅਗਰ ਫਿਲਮ ਨੂੰ ਬਣਾਉਂਦਾ ਹੈ ਤਾਂ ਉਸ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਬਸ਼ਰਤੇ ਕਿ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਟੈਂਟ ਨਾ ਹੋਵੇ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੋਵੇ। ਐਮਰਜੈਂਸੀ ਨੂੰ ਲੈ ਕੇ ਕੰਗਣਾ ਰਣੌਤ ਦਾ ਇਹ ਕਹਿਣਾ ਹੈ ਕਿ ਮੈਂ ਇੰਦਰਾ ਗਾਂਧੀ ਦੀ ਛਵੀ ਤੋਂ ਪ੍ਰਭਾਵਿਤ ਹੋ ਕੇ ਇਹ ਜਿਹੜੀ ਫਿਲਮ ਹੈ ਬਣਾਈ ਹੈ, ਮੈਂ ਇਸ ਨੂੰ ਪੋਲੀਟੀਕਲ ਐਂਗਲ ਤੋਂ ਫਿਲਮ ਨਹੀਂ ਬਣਾਇਆ, ਕਿਉਂਕਿ ਉਹ bjp ਦੇ ਵਿੱਚ ਹੈ ਤੇ congress ਪਾਰਟੀ ਦੀ ਇੰਦਰਾ ਗਾਂਧੀ ਸੀ, ਇਸ ਕਰਕੇ ਉਸ ਦੀ ਤਾਰੀਫ ਕਰਨਾ ਜਿਹੜਾ ਆ ਉਹ ਕੰਗਣਾ ਰਣੌਤ ਲਈ ਸਹੀ ਨਹੀਂ ਹੋ ਸਕਦਾ ਸੀ। ਪਰੰਤੂ ਉਹ ਕਹਿੰਦੀ ਹੈ ਕਿ ਮੈਂ ਇੰਦਰਾ ਗਾਂਧੀ ਦੇ ਕਈ ਪੋਜ਼ਿਟਿਵ ਸਾਈਡ ਜਿਹੜੀ ਹੈ ਉਸ ਨੂੰ ਵੀ ਲਿਆ। ਹੁਣ ਪੰਜਾਬ ਦੇ ਵਿੱਚ ਜਿਹੜੇ ਗਰਮ ਖਿਆਲੀਏ ਨੇ ਉਹਨਾਂ ਨੇ ਇਸ ਦਾ ਇੰਨਾ ਜ਼ਿਆਦਾ ਵਿਰੋਧ ਕੀਤਾ ਕਿ ਫਿਲਮ ਜਿਹੜੀ ਆ ਪੰਜਾਬ ਦੇ ਵਿੱਚ ਉਹ ਰਿਲੀਜ਼ ਨਹੀਂ ਹੋ ਪਾਈ। ਚੰਡੀਗੜ੍ਹ 'ਚ ਰਿਲੀਜ਼ ਹੋਈ ਹੈ, ਪੰਜਾਬ ਦੇ ਵਿੱਚ ਨਹੀਂ। ਹੁਣ ਜਿੱਥੋਂ ਤੱਕ ਹੈ ਇੰਗਲੈਂਡ ਦੀ ਗੱਲ, ਇੰਗਲੈਂਡ ਦੇ ਵਿੱਚ ਲੋਕਾਂ ਨੇ ਜਿਹੜੇ ਗਰਮ ਖਿਆਲੀਏ ਨੇ ਉਹਨਾਂ ਨੇ ਸਿਨੇਮੇ ਦੇ ਵਿੱਚ ਜਾ ਕੇ ਜਿਹੜੀ ਫਿਲਮ ਨੂੰ ਬੰਦ ਕਰਵਾ ਦਿੱਤਾ ਤੇ ਫਿਲਮ ਨੂੰ ਲੱਗਣ ਨਹੀਂ ਦਿੱਤਾ।
ਉੱਥੇ ਜਿਹੜੇ ਜਿਹੜੀ ਉੱਥੋਂ ਦੀ ਸੰਸਦ ਹੈ, ਉਸ ਦੇ ਵਿੱਚ ਵੀ ਦੋ ਦਲ ਬਣ ਗਏ। ਇੱਕ ਦਲ ਜਿਹੜਾ ਸੀ ਉਹ ਇਹ ਕਹਿੰਦਾ ਸੀ ਕਿ ਫਿਲਮ ਜਿਹੜੀ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਦੇਣਾ ਚਾਹੀਦਾ, ਜਦ ਕਿ ਦੂਸਰਾ ਦਲ ਜਿਹੜਾ ਹੈ ਉਹ ਸਿੱਖਾਂ ਦੇ ਨਾਲ ਹਮਦਰਦੀ ਭਰਿਆ ਵਤੀਰਾ ਸੀ ਉਹਨਾਂ ਦਾ, ਉਹ ਉਹਨਾਂ ਦੀਆਂ ਵੋਟਾਂ ਵੀ ਲੈਣਾ ਚਾਹੁੰਦੇ ਸੀ। ਉਹ ਕਹਿੰਦੇ ਹੈ ਕਿ ਜਿਹੜੇ ਇੰਗਲੈਂਡ ਦੇ ਲੋਕ ਹੈ, ਜ਼ਿਆਦਾਤਰ ਲੋਕਾਂ ਨੂੰ ਪੰਜਾਬ ਦੇ ਬਾਰੇ, ਪੰਜਾਬ ਦੀ ਪ੍ਰਿਸ਼ਠ ਭੂਮੀ ਬਾਰੇ ਨਹੀਂ ਪਤਾ, ਸਿੱਖਾਂ ਨਾਲ ਕੀ ਤਸ਼ੱਦਦ ਹੋਇਆ ਉਹਨਾਂ ਦੇ ਬਾਰੇ ਇੰਗਲੈਂਡ ਦੇ ਲੋਕਾਂ ਨੂੰ ਨਹੀਂ ਪਤਾ, ਤੇ ਉਹ ਕਹਿੰਦੇ ਨੇ ਕਿ ਜਿਹੜੀ ਇਸ ਐਮਰਜੈਂਸੀ ਦਾ ਵਿਰੋਧ ਕਰਨਾ ਚਾਹੀਦਾ ਔਰ ਇਹਨਾਂ ਨੂੰ ਰਿਲੀਜ਼ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਵਲੂੰਧਰੇ ਗਏ ਸੀ ਉਸ ਵੇਲੇ, ਜਿਸ ਵੇਲੇ ਐਮਰਜੈਂਸੀ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ ਔਰ ਉਹਨਾਂ ਨੂੰ ਮਾਰਿਆ ਗਿਆ, ਜਿਹੜਾ ਕਿ ਬਾਅਦ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਵੀ ਹੋਇਆ ਔਰ ਉਸ ਤੋਂ ਬਾਅਦ ਵੀ ਸਿੱਖਾਂ ਤੇ ਜਿਹੜੇ ਤਸ਼ੱਦਦ ਹੈ ਉਹ ਕੀਤੇ ਗਏ, ਜਿਸ ਦੇ ਬਾਰੇ congress ਵੱਲੋਂ ਮਾਫੀ ਮੰਗਣ ਦੇ ਬਾਵਜੂਦ ਅੱਜ ਤੱਕ ਜਿਹੜੀ ਸਿੱਖ ਕੌਮ ਹੈ ਉਹ congress ਨੂੰ ਜ਼ਿਆਦਾਤਰ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਲੋਕ ਰਹੇ ਨੇ ਜਾਂ ਪਿੰਡਾਂ ਦੇ ਵਿੱਚ ਜਿਹੜੇ ਸਾਫ਼ ਸੁਥਰੇ ਮਨਾਂ ਦੇ ਲੋਕ ਰਹੇ ਨੇ, ਉਹ ਅੱਜ ਤੱਕ congress ਨੂੰ ਇਸੇ ਕਰਕੇ ਮੁਆਫ ਨਹੀਂ ਕਰ ਪਾਏ ਕਿ congress ਦੀ ਇੰਦਰਾ ਗਾਂਧੀ ਦੇ ਵੇਲੇ ਐਮਰਜੈਂਸੀ ਦੇ ਦੌਰਾਨ ਔਰ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਲੋਕਾਂ ਤੇ, ਸਿੱਖਾਂ ਤੇ ਕਾਫੀ ਤਸ਼ੱਦਦ ਜਿਹੜਾ ਆ ਉਹ ਕੀਤਾ ਗਿਆ ਸੀ।
ਅੱਛਾ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਵੀ ਇਹ ਕਲਾ ਦਾ ਖੇਤਰ ਵੀ ਆ, ਦੋ ਐਂਗਲ ਲਏ ਤੁਸੀਂ ਵੀ ਕਲਾ ਦਾ ਖੇਤਰ ਵੀ ਹੈ, ਪਰ ਪ੍ਰੋਫੈਸਰ ਸਵਾਲ ਇਹ ਹੈ ਵੀ ਅਗਰ ਕਿਸੇ ਇਹੋ ਜਿਹੀ ਘਟਨਾ ਨੂੰ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਵਲੂੰਧਰੀਆਂ ਜਾਣ ਜਾਂ ਉਹਨਾਂ ਨੂੰ ਠੇਸ ਪਹੁੰਚੇ, ਤੇ ਫਿਰ ਉਹਨੂੰ ਕਲਾ ਦਾ ਰੂਪ ਦੇਣਾ ਕਿੰਨਾ ਕੁ ਜਾਇਜ਼ ਹੈ? ਨਾਲ ਹੀ ਇਹਦੇ ਆਪਾਂ ਦਿਲਜੀਤ ਦੋਸਾਂਝ ਦੀ ਫਿਲਮ ਦੀ ਵੀ ਗੱਲ ਕਰਦੇ ਹਾਂ, punjab ਪਚਾਨਵੇਂ, ਜਿਹੜੀ ਮਰਹੂਮ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਜੀਵਨੀ ਦੇ ਉੱਤੇ ਆਧਾਰਿਤ ਹੈ। ਉਸ ਫਿਲਮ ਨੂੰ ਤਾਂ ਹੁਣ ਇੰਟਰਨੈਸ਼ਨਲੀ ਵੀ ਮਨਜ਼ੂਰੀ ਨਹੀਂ ਦਿੱਤੀ ਗਈ। ਆਪਾਂ ਖਬਰ ਤੇ ਕਈ ਵਾਰੀ ਆਪਾਂ ਉੱਦਾਂ ਵੀ ਗੈਰ ਰਸਮੀ ਤੌਰ ਤੇ ਚਰਚਾ ਕਰ ਰਹੇ ਸੀਗੇ ਵੀ ਪਹਿਲਾਂ ਤੇ ਭਾਰਤ 'ਚ ਰੋਕੀ ਗਈ, ਹੁਣ ਕਹਿੰਦੇ ਵੀ ਇਹ ਫਿਲਮ ਕਿਤੇ ਵੀ ਨਹੀਂ ਦਿਖਾਈ ਜਾਏਗੀ। ਹਾਲਾਂਕਿ ਜਸਵੰਤ ਸਿੰਘ ਖਾਲੜਾ ਜਿਹੜੇ ਆ, ਉਹਨਾਂ ਦੀ ਯਾਦ ਦੇ ਵਿੱਚ ਅਮਰੀਕਾ ਦੇ ਵਿੱਚ ਉਹਨਾਂ ਦਾ ਜਿਹੜਾ ਸਟੈਚੂ ਆ ਉਹ ਵੀ ਲਗਾਇਆ ਗਿਆ, ਉਹਦੇ ਬਾਵਜੂਦ ਉਹਦਾ ਵਿਰੋਧ ਹੋਇਆ ਜੀ।
ਦੇਖੋ, ਜਦੋਂ ਸਿੱਖ ਮਸਲਿਆਂ ਦੇ ਉੱਤੇ ਕੋਈ ਫਿਲਮ ਬਣਦੀ ਹੈ ਤੇ ਉਸ ਵੱਲ ਜਦੋਂ ਕੇਂਦਰ ਸਰਕਾਰ ਦਾ ਜਿਹੜਾ ਵਤੀਰਾ ਆ ਉਹ ਦੋ ਪੱਖੀ ਹੋਵੇ, ਤਾਂ ਉਸ ਤੇ ਸਵਾਲ ਉਠਾਉਣਾ ਜਿਹੜਾ ਹੈ ਉਹ ਵਾਜਬ ਹੈ ਕਿ ਐਮਰਜੈਂਸੀ ਨੂੰ ਰਿਲੀਜ਼ ਕਰਨ ਦਾ ਤੁਸੀਂ ਦੇਤਾ, ਉਹਨੂੰ ਸਰਟੀਫਿਕੇਟ ਮਿਲ ਗਿਆ, ਤੇ ਹਾਲਾਂਕਿ ਚਲੋ ਪੰਜਾਬ ਦੇ ਵਿੱਚ ਉਹ ਰਿਲੀਜ਼ ਲੋਕਾਂ ਦੇ ਵਿਰੋਧ ਕਾਰਨ ਨਹੀਂ ਹੋਈ, ਲੇਕਿਨ ਸਰਕਾਰ ਨੇ ਤਾਂ ਰਿਲੀਜ਼ ਕਰ ਦਿੱਤਾ।
ਜੀ
ਇਸੇ ਤਰ੍ਹਾਂ ਤੁਸੀਂ ਇਹਦੀ ਫਿਲਮ ਦੁਸਾਂਝ ਦੀ ਫਿਲਮ ਦੀ ਗੱਲ ਕਰਦੇ ਹੋ, ਉਸ ਨੂੰ ਪੰਜਾਬ ਦੇ ਵਿੱਚ ਤਾਂ ਕੀ india ਦੇ ਵਿੱਚ ਕਿਤੇ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਹੁਣ ਸਿੱਖਾਂ ਦੇ ਮਨ ਦੇ ਵਿੱਚ ਇਹ ਗੱਲ ਸੁਭਾਵਿਕ ਤੌਰ ਤੇ ਉੱਠੇਗੀ ਕਿ ਬਈ ਤੁਸੀਂ ਐਮਰਜੈਂਸੀ ਨੂੰ ਰਿਲੀਜ਼ ਕਰ ਦਿੱਤਾ, ਲੇਕਿਨ ਇਹ ਜਿਹੜੀ ਦੂਸਰੀ ਫਿਲਮ ਹੈ ਦਿਲਜੀਤ ਦੋਸਾਂਝ ਦੀ punjab ਪਚਾਨਵੇਂ ਦੀ, ਉਸ ਨੂੰ ਰਿਲੀਜ਼ india ਵਿੱਚ ਨਹੀਂ ਹੋਣ ਦਿੱਤਾ, ਲੇਕਿਨ ਵਿਦੇਸ਼ ਵਿੱਚ ਰਿਲੀਜ਼ ਹੋ ਰਹੀ ਹੈ।
punjab ਪਚਾਨਵੇਂ ਨਹੀਂ, ਉੱਥੇ ਵੀ ਬੈਨ ਕਰਤੀ ਜੋ ਸਭ।
ਅੱਛਾ, ਉੱਥੇ ਵੀ ਬੈਨ ਕਰ ਦਿੱਤੀ। ਹੁਣ ਤੁਸੀਂ ਦੇਖੋ ਕਿ ਇੱਥੇ ਜਿਹੜੀ ਕਲਾ ਦੇ ਜਿਹੜੇ ਹੈਗੇ ਆ ਆਪਣੇ ਇਹ ਕਲਾ ਵਾਲੀ ਸਾਈਡ ਜਿਹੜੀ ਆ ਉਹ ਸਰਕਾਰ ਤੇ ਪ੍ਰਸ਼ਨ ਚਿੰਨ੍ਹ ਲਾਉਂਦੀ ਆ, ਤੇ ਸਿੱਖ ਜਿਹੜੇ ਹੈਗੇ ਨੇ ਉਹ ਇਸ ਮਸਲੇ ਨੂੰ ਲੈ ਕੇ ਜੇ ਉਹ ਪ੍ਰਸ਼ਨ ਚਿੰਨ੍ਹ ਲਾਉਂਦੇ ਨੇ ਤਾਂ ਮੇਰਾ ਖਿਆਲ ਦੇ ਵਿੱਚ ਇਸ ਵਿੱਚ ਕੋਈ ਗਲਤ ਗੱਲ ਨਹੀਂ ਹੈਗੀ।
ਹੂੰ ਖੈਰ, ਸਰਕਾਰ ਨੇ ਜਿੱਦਾਂ ਐਮਰਜੈਂਸੀ ਜਿੱਦਾਂ ਰਿਲੀਜ਼ ਦੀ ਉਹਨਾਂ ਨੇ ਇਜਾਜ਼ਤ ਦੇ ਦਿੱਤੀ, ਭਾਵੇਂ ਕੱਟ ਲਗਾਉਣ ਨੂੰ ਕਿਹਾ ਗਿਆ ਵੀ ਇਹ 'ਚ ਕੱਟ ਲਗਾ ਲਓ, ਰਿਲੀਜ਼ ਹੋ ਜਾਵੇ। ਪਰ ਸਵਾਲ ਇਹ ਆ ਵੀ ਜਦੋਂ ਅਜਿਹੀਆਂ ਫਿਲਮਾਂ ਜਿਹੜੀਆਂ ਨਾਲ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਕਿਸੇ ਇੱਕ ਸੈਗਮੈਂਟ ਨੂੰ ਠੇਸ ਪਹੁੰਚੇ ਜਾਂ ਉਹਨਾਂ ਦਾ ਇਤਰਾਜ਼ ਹੋਵੇ, ਤਾਂ ਕੋਈ ਇਹਦੇ ਪ੍ਰਤੀ ਕਾਨੂੰਨ ਨਹੀਂ ਬਣਾਇਆ ਜਾਣਾ ਚਾਹੀਦਾ ਵੀ ਅਗਰ ਕੋਈ ਬਾਇਓਪਿਕ ਜਾਂ ਕੋਈ ਅਜਿਹੀ ਟੌਪਿਕ ਦੇ ਉੱਤੇ ਫਿਲਮ ਬਣ ਰਹੀ ਹੈ ਤਾਂ ਸੰਬੰਧਿਤ ਜਿਹੜੇ ਲੋਕ ਆ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਲਿਆ ਜਾਵੇ ਵੀ ਇੱਦਾਂ ਅਸੀਂ ਬਣਾਉਣਾ ਚਾਹੁੰਦੇ ਆ, ਇਹਨੂੰ ਅਸੀਂ ਕਲਾ ਦਾ ਰੂਪ ਦੇਣਾ। ਠੀਕ ਹੈ, ਕਲਾ ਨੇ, ਕਲਾਕਾਰ ਹੈ, ਡਾਇਰੈਕਟਰ ਹੈ, ਉਹਦੇ 'ਚ ਐਕਟਰ ਨੇ, ਉਹ ਆਪਣਾ ਜਿਹੜਾ ਅਦਾ ਪੇਸ਼ ਕਰਨਗੇ, ਪਰ ਇਹਦੇ ਬਾਰੇ ਮਸ਼ਵਰਾ ਹੋ ਜਾਵੇ।
ਇਹ ਸੰਦੀਪ ਜੀ, ਇਸੇ ਨੂੰ ਮੁੱਖ ਲੈ ਕੇ ਇਹ ਸੈਂਸਰ ਬੋਰਡ ਬਣਾਇਆ ਗਿਆ ਆ, ਲੇਕਿਨ ਸੈਂਸਰ ਬੋਰਡ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗਦੇ ਰਹੇ ਨੇ ਕਿ ਸੈਂਸਰ ਬੋਰਡ ਜਿਹੜਾ ਆ ਉਹ ਪੱਖਪਾਤ ਕਰਦਾ ਆ, ਲੱਗਦਾ ਆ ਕਿ ਉਹ ਲੋਕਾਂ ਦੀ ਰਾਏ ਸਹੀ ਹੈ ਕਿ ਪੱਖਪਾਤ। ਕਈ ਫਿਲਮਾਂ ਦੇ ਵਿੱਚ ਤਾਂ ਕਿਸੇ ਨਾਮ ਦੇ ਹੇਠ ਕੁਝ ਸੀਨ ਕੱਟੇ ਜਾਣ ਲਈ ਕਹਿ ਦਿੱਤਾ ਜਾਂਦਾ ਹੈ ਤੇ ਕਿਤੇ ਅਸ਼ਲੀਲਤਾ ਦੇ ਨਾਂ ਦੇ ਉੱਤੇ ਅਸ਼ਲੀਲਤਾ ਪਰੋਸ ਦਿੱਤੀ ਜਾਂਦੀ ਹੈ। ਇਸ ਲਈ ਇਹ ਹਾਂ ਆਰਟ ਦੇ ਨਾਮ ਤੇ, ਇਸ ਲਈ ਫਿਲਮ ਬਣਾਉਣ ਤੋਂ ਪਹਿਲਾਂ ਹੀ, ਤਾਂ ਕਿ ਜਿਹੜੇ ਫਿਲਮ ਬਣਾਉਣ ਵਾਲੇ ਆ, ਚਾਹੇ ਉਹ ਪੈਸਾ ਕਮਾਉਣ ਲਈ ਫਿਲਮ ਬਣਾਉਂਦੇ ਨੇ, ਪੈਸਾ ਕਮਾਉਣ ਲਈ ਉਹ ਉਹ ਫਿਲਮ ਬਣਾ ਹੀ ਨਾ ਪਾਉਣ।
ਆਰਟ ਦੇ ਨਾਮ ਤੇ, ਆਰਟ ਦੇ ਨਾਮ ਤੇ ਰੱਜ ਕੇ ਅਸ਼ਲੀਲਤਾ ਪਰੋਸ ਦਿੱਤੀ। ਨਹੀਂ, ਫਿਲਮ ਤੇ ਉਹ ਪੈਸਾ ਕਮਾਉਣ ਲਈ ਬਣਾਉਂਦੇ ਆ, ਬਿਲਕੁਲ।
ਇਸ ਲਈ ਫਿਲਮ ਬਣਾਉਣ ਤੋਂ ਪਹਿਲਾਂ ਹੀ ਸਾਰੇ ਇਸ ਤਰ੍ਹਾਂ ਦੀ ਇੱਕ ਕਮੇਟੀ ਕੋਈ ਚਾਹੀਦੀ ਆ ਜਿਹੜੀ ਕਿ ਫਿਲਮ ਨੂੰ ਅਪਰੂਵਲ ਦੇਵੇ, ਤਾਂ ਹੀ ਫਿਲਮ ਬਣ ਸਕੇ। ਤੇ ਜੇ ਕਿਤੇ ਫਿਲਮ ਬਣ ਵੀ ਜਾਵੇ ਤਾਂ ਸੈਂਸਰ ਬੋਰਡ ਨੂੰ ਇੱਕ ਖੇਤਰੀ ਪੱਧਰ ਤੇ ਵੀ, ਜੇ ਪੰਜਾਬ ਨਾਲ ਸੰਬੰਧਿਤ ਫਿਲਮ ਹੈ, ਪੰਜਾਬ ਦੇ ਲੋਕਾਂ ਦੇ ਇੱਕ ਟੀਮ ਬਣੀ ਹੋਣੀ ਚਾਹੀਦੀ ਹੈ, ਇੱਕ ਕਮੇਟੀ ਬਣੀ ਹੋਣੀ ਚਾਹੀਦੀ ਹੈ। ਜੇ ਤਾਮਿਲਨਾਡੂ ਦੀ ਹੈ, ਤਾਮਿਲਨਾਡੂ ਦੀ ਕਮੇਟੀ।
ਪਹਿਲਾਂ ਵੀ ਜੋਸ਼ੀ ਸਾਹਿਬ ਕਈ ਫਿਲਮਾਂ ਇਹੋ ਜਿਹੀਆਂ ਬਣੀਆਂ ਜਿਹਦੇ ਵਿੱਚ ਐਸਜੀਪੀਸੀ ਦੀ ਇਨਵੋਲਵਮੈਂਟ ਹੋਈ ਆ, ਉਹਨਾਂ ਨੂੰ ਸਕਰੀਨਿੰਗ ਦਿਖਾਈ ਗਈ ਆ, ਫਿਰ ਉਹਨਾਂ ਨੇ ਵੀ ਆਪਣਾ ਮਸ਼ਵਰਾ ਦਿੱਤਾ ਵੀ ਨਹੀਂ, ਇਹ ਠੀਕ ਨਹੀਂ ਆ, ਇਹਨੂੰ ਤੁਸੀਂ ਡਿਲੀਟ ਕਰ ਦਿਓ, ਕੱਟ ਲਗਾ ਦਿਓ, ਇਹਦੀ ਜਗ੍ਹਾ ਇਦਾਂ ਕਰ ਲਓ।
ਹਾਂਜੀ
ਪਹਿਲਾਂ ਵੀ ਫਿਲਮਾਂ ਬਣੀਆਂ, ਰਿਲੀਜ਼ ਵੀ ਹੋਈਆਂ, ਪਰ ਇਸ ਜਿਹੜੀ ਐਮਰਜੈਂਸੀ ਫਿਲਮ ਜਿਹਦੇ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹਦਾ ਇੰਗਲੈਂਡ ਤੱਕ ਜ਼ਿਕਰ ਹੋਇਆ, ਉੱਥੋਂ ਦੀ ਸੰਸਦ ਦੇ ਵਿੱਚ ਇਹ ਮਾਮਲਾ ਉੱਠਿਆ, ਇਹਦੇ ਬਾਰੇ ਮੈਨੂੰ ਲੱਗਦਾ ਨਹੀਂ ਇਦਾਂ ਹੋਇਆ ਕਿਉਂਕਿ ਐਸਜੀਪੀਸੀ ਮੈਂਬਰ ਹੀ ਇਹਦਾ ਵਿਰੋਧ ਕਰ ਰਹੇ ਸੀਗੇ।
ਸੰਦੀਪ ਜੀ, ਮੇਰਾ ਵਿਚਾਰ ਹੈ ਕਿ ਫਿਲਮ ਬਣਾਉਣ ਵਾਲਿਆਂ ਨੂੰ ਵੀ ਚਾਹੀਦਾ ਕਿ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਲਿਆ ਜਾਵੇ।
ਹੂੰ
ਫਿਲਮ ਜ਼ਰੂਰ ਉਹ ਬਣਾਉਣ, ਕਲਾ ਦੇ ਨਾਂ ਤੇ ਜ਼ਰੂਰ ਬਣਾਉਣ, ਲੋਕਾਂ ਦਾ ਮਨੋਰੰਜਨ ਕਰਨ, ਲੋਕਾਂ ਨੂੰ ਜਾਣਕਾਰੀ ਦੇਣ, ਲੋਕ ਇੰਜੋਏ ਕਰ ਸਕਣ ਮਨੋਰੰਜਨ ਦੇ ਤੌਰ ਤੇ, ਪਰ ਇੱਦਾਂ ਨਾ ਹੋਵੇ ਕਿ ਤੋੜ ਮਰੋੜ ਕੇ ਨਾ ਪੇਸ਼।
ਹਾਂ, ਇਤਿਹਾਸ ਨੂੰ ਤੋੜ ਮਰੋੜ ਕੇ ਨਾ ਪੇਸ਼ ਕੀਤਾ ਜਾਵੇ ਜਿਹਦੇ ਨਾਲ ਇੱਕ ਜਿਹੜਾ ਸੈਗਮੈਂਟ ਹੈ ਜਾਂ ਜਿਹੜਾ ਇੱਕ ਵਰਗ ਹੈ ਉਹਨਾਂ ਦੀ ਛਵੀ ਬਿਲਕੁਲ ਹੀ ਤੁਸੀਂ ਨੈਗੇਟਿਵ ਬਣਾ ਦਿਓ ਜਾਂ ਉਹਨਾਂ ਦੀ ਛਵੀ ਨੂੰ ਬਿਲਕੁਲ ਵਨ ਸਾਈਡਡ ਕਰਕੇ ਨਾ ਪੇਸ਼ ਕੀਤਾ ਜਾਵੇ।
ਦੇਖੋ, ਦੇਸ਼ ਦਾ ਕੋਈ ਵੀ ਵਰਗ ਹੈ, ਪ੍ਰਦੇਸ਼ ਦਾ ਕੋਈ ਵੀ ਤਬਕਾ ਆ, ਕੋਈ ਵੀ ਵਰਗ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਔਰ ਨਾ ਹੀ ਸੈਂਸਰ ਬੋਰਡ ਨੂੰ ਇਸ ਗੱਲ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਕਿ ਲੋਕਾਂ ਦੇ ਜਜ਼ਬਾਤ ਦੇ ਨਾਲ ਕੋਈ ਖੇਲੇ।
ਹੂੰ ਕੋਈ ਬਿਲਕੁਲ ਜੀ। ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਮਿਹਰਬਾਨੀ।
ਕੋਈ ਵੀ ਧਿਰ ਸਾਡੇ ਵੱਲੋਂ ਇਸ ਪ੍ਰੋਗਰਾਮ 'ਚ ਕੀਤੀ ਗਈ ਚਰਚਾ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਰੱਖਣ ਤੇ ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।